ਹਾਂਜੀ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। 2:32 ਮਿੰਟ ਹੋ ਚੁੱਕਿਆ ਤੇ ਆਪਾਂ ਪਹੁੰਚ ਚੁੱਕੇ ਆਂਗੇ। ਰਾਤ ਆਪਾਂ ਇੱਥੇ ਰੁਕੇ ਸੀ ਦੁੱਖ ਨਿਵਾਰਨ ਗੁਰਦੁਆਰਾ 'ਚ। ਤੁਹਾਨੂੰ ਦਿਖਾਉਣੇ ਆ ਦੁੱਖ ਨਿਵਾਰਨ ਗੁਰਦੁਆਰਾ। ਲੰਗਰ ਹਾਲ 'ਚ ਸਾਰੇ ਜਿੰਨੇ ਵੀ ਆਰਮੀ ਦੇਖਣ, ਆਰਮੀ ਦੀ ਭਰਤੀ ਦੇਖਣ ਸੀ, ਉੱਥੇ ਰੁਕੇ ਸੀ। ਦੇਖੋ ਜੀ, ਇੱਥੇ ਰੁਕੇ ਸਾਰੇ। ਆ ਚੱਲ ਗਏ। ਆਹ ਦੇਖੋ ਜੀ, ਹੁਣ ਆਪਾਂ ਕਿੱਟ ਚੱਕ ਲਈ ਤੇ ਇੱਥੋਂ ਜਾ ਰਹੇ ਹਾਂ ਗੁਰਦੁਆਰੇ 'ਚ। ਆਪਾਂ ਬੂਟ ਜਮ੍ਹਾਂ ਕਰਵਾਏ ਸੀਗੇ ਉੱਥੇ ਤੇ ਹੁਣ ਆਪਾਂ ਟੋਕ ਦੂਜੇ ਮੁੰਡੇ ਕੋਲ ਆ ਤੇ ਆਪਾਂ ਬੂਟ ਕਢਵਾਉਣੇ ਆ ਜਾ ਕੇ ਉੱਥੋਂ। ਠੰਡ ਲੱਗ ਰਹੀ ਹੈਗੀ, ਠੰਡ ਵੀ ਹੋ ਚੁੱਕੀ ਆ। ਤੜਕੇ ਤਾਂ ਠੰਡ ਹੋ ਹੀ ਜਾਂਦੀ ਆ, ਤੁਹਾਨੂੰ ਪਤਾ ਹੀ ਆ। ਆਪਾਂ ਗੁਰਦੁਆਰੇ ਚੋਂ ਬਾਹਰ ਹੀ ਜਾਂਦੇ ਹੈਗੇ।
ਆਟੋ ਵੀ ਖੜੇ ਆ ਰੈਡੀ। ਓਏ ਆ ਜਾਓ, ਮਿਲ ਜਾਣਗੇ ਰਾਤੀ। ਮੈਂ ਤਾਂ ਚੱਲਿਆ।
ਆਹ ਦੇਖੋ ਭਵਿੰਦਰ, ਗੁਰਦੁਆਰੇ ਚੋਂ ਬਾਹਰ ਜਾਈ ਜਾਂਦੇ ਹੈਗੇ ਅਸੀਂ। ਇੱਕ ਵਾਰ ਆਪਾਂ ਪਿੱਛੇ ਦੇਖਦੇ ਹਾਂ, ਮੁੜ ਕੇ ਗੁਰਦੁਆਰੇ ਦੇ ਦਰਸ਼ਨ ਕਰ ਲਓ ਸਾਰੇ ਜਣੇ। ਦੁੱਖ ਨਿਵਾਰਨ ਗੁਰਦੁਆਰਾ। ਚਲੋ ਜੀ, ਹੁਣ ਆਪਾਂ ਚੱਲੇ ਹਾਂ ਅੱਗੇ। 3 ਵੱਜ ਗਏ, 4, 5 ਵਜੇ ਤੱਕ ਐਂਟਰੀ ਹੈਗੀ, 7-8 ਵਜੇ ਭਜਾਉਣਗੇ। ਗਾਇਸ, ਆਪਾਂ ਆਟੋ ਤੇ ਬੈਠੇ ਆਂਗੇ।
ਬਾਈ, ਮੈਨੂੰ ਠੰਡ ਇੰਨੀ ਲੱਗੀ।
ਆਟੋ ਤੇ ਜਾਣਾ ਉੱਥੇ।
ਇੱਕ ਦੋ ਤਿੰਨ ਵਾਰੀ ਗਿਆ, ਮੈਂ ਕਿਹਾ ਮੇਰਾ ਸਾਲਾ ਪੇਪਰ, ਮੈਂ ਕਿਹਾ ਬਾਈ ਮੈਨੂੰ ਠੰਡ ਬਾਹਲੀ ਲੱਗੀ, ਨਹੀਂ ਹਿੱਲੂ ਹੀ ਨਾ। ਵਿਚਾਲੇ ਜਾ ਕੇ ਪੈ ਗਿਆ ਮੈਂ ਐਂ ਗੱਤ ਵਿਪਨ ਕਹਿੰਦਾ ਮੇਰਾ ਪੂਰਾ ਭਰਾ ਇਹਦਾ ਫੜਾ ਤੇਰਾ ਨਾਮ
ਗਾਇਸ, ਆਪਾਂ ਆਟੋ ਤੇ ਜਾ ਰਹੇ ਹੈਗੇ।
ਨਹੀਂ, ਉਹਦੇ ਤੇ ਬਾਅਦ ਵਿੱਚ ਵੀ ਉਹਦੇ ਤੇ ਵਿਚਾਲੇ ਵਿਚਾਲੇ ਉਹ ਸਾਲਾ
30 ਰੁਪਏ ਕਿਰਾਇਆ ਲੈਤਾ ਬਾਈ ਨੇ ਉੱਥੋਂ ਦਾ, ਯੂਨੀਵਰਸਿਟੀ ਦਾ।
ਮਾੜਾ ਮੇਰਾ ਸਾਲਾ।
6 ਕਿਲੋਮੀਟਰ ਦੂਰ ਆ। ਰਾਤ ਆਪਾਂ 6 ਕਿਲੋਮੀਟਰ ਤੁਰੇ ਆਂਗੇ। ਆਹ ਦੇਖੋ ਸਾਰੇ ਮੁੰਡੇ ਬੈਠੇ।
30, 60।
ਆਟੋ ਚੱਲ ਰਿਹਾ। ਆਟੋ ਤੇ ਆਏ ਸੀਗੇ ਜੀ ਅਸੀਂ। ਐਨੇ ਸਾਥੋਂ ਇੱਕ ਜਣੇ ਤੋਂ 30 ਰੁਪਏ ਲੈਤੇ ਆ ਸਵਾਰੀ ਦੇ। ਤੇ ਆਹ ਦੇਖੋ ਯੂਨੀਵਰਸਿਟੀ ਦੀ ਗੇਟ ਮੂਹਰੇ ਭਰਤੀ ਸਟਾਰਟ ਹੋ ਗਈ ਆ। ਅੰਦਰ ਐਂਟਰ ਸ਼ੁਰੂ ਕਰ ਦਿੱਤੇ ਆ ਹੁਣੇ।
ਦੇਖਣਾ ਮਾਹੌਲ।
ਇੱਥੋਂ ਦੇ ਸਾਨੂੰ ਆਟੋ ਵਾਲੇ ਨੇ ਦੱਸਿਆ ਹੈਗਾ ਕਿ ਬਠਿੰਡੇ ਦੇ ਸਭ ਤੋਂ ਘੱਟ ਲੋਕ ਆਏ ਹੈਗੇ। ਬਠਿੰਡੇ ਦੇ ਸਭ ਤੋਂ ਘੱਟ ਲੋਕ ਆਏ ਆ ਭਰਤੀ ਦੇਖਣ, ਹੋਰ ਜ਼ਿਲ੍ਹਿਆਂ ਦੇ ਵੱਧ ਆਏ ਸੀਗੇ। ਬਠਿੰਡੇ ਵਿੱਚ 268 ਪਿੰਡ ਪੈਂਦੇ ਆ, 268 ਪਿੰਡਾਂ ਵਿੱਚੋਂ ਇੱਥੇ ਭੀੜ ਥੋੜ੍ਹੀ ਆ ਗਈ, ਲਗਭਗ 500 ਆਦਮੀ ਦਿਸ ਰਿਹਾ ਹੈਗਾ। ਦੇਖੋ ਜੀ, ਭਰਤੀ ਆ ਗਈ। ਹਜੇ ਬਾਕੀ ਉੱਠ ਕੇ ਵੀ ਆ ਰਹੇ ਹੈਗੇ। ਹਾਂਜੀ, ਆਰਮੀ ਵਾਲੇ ਮੰਗ ਰਹੇ ਹੈਗੇ ਆਧਾਰ ਕਾਰਡ ਤੇ ਰੈਜ਼ੀਡੈਂਸ। ਮਹਾਂ ਮੇਰੇ ਕੋਲ ਆਧਾਰ ਕਾਰਡ ਤਾਂ ਹੈ ਨਹੀਂ। ਉਹ ਕਹਿੰਦੇ ਮੋਬਾਈਲ ਫੋਟੋ ਹੋਊਗੀ, ਫੋਟੋ ਦਿਖਾ ਕੇ ਮੋਬਾਈਲ ਜਮ੍ਹਾਂ ਕਰਾ ਜਾ ਸਕਦੇ ਆ ਤੁਸੀਂ। ਆਪਣੇ ਮੁੰਡਿਆਂ ਦੀ ਬਾਤਚੀਤ ਚੱਲ ਰਹੀ ਹੈਗੀ। ਚੱਲ ਗਏ।
ਗਾਇਸ, ਆ ਗੁਰਦੁਆਰਾ ਨਾਨਕਸਰ ਹੈਗਾ ਲੁਧਿਆਣੇ ਦਾ। ਇੱਥੇ ਭਰਤੀ ਵਾਲੇ ਮੁੰਡੇ ਸਾਰੇ ਇੱਥੇ ਵੀ ਸੁੱਤੇ ਸੀ, ਅੱਧੇ ਉੱਧਰ ਦੁੱਖ ਨਿਵਾਰਨ ਗੁਰਦੁਆਰੇ ਸੁੱਤੇ ਸੀਗੇ। ਆਹ ਦੇਖੋ ਜੀ, ਇੱਥੇ ਆਪਾਂ ਚਾਹ ਚੂਹ ਪੀਣ ਆਏ ਸੀਗੇ, ਲੰਗਰ ਛਕਣ ਆਏ ਸੀਗੇ, ਚਾਹ ਚੂਹ ਪੀ ਲਈ ਆਪਾਂ। ਹੁਣ ਆਪਾਂ ਜਾਂਦੇ ਹੈਗੇ, ਐਂਟਰੀ ਕਰਾਉਣੇ ਹੈਗੇ। ਆਹ ਦੇਖੋ, ਆਪਣੇ ਮੁੰਡੇ ਖੜੇ ਆ। ਆਪਣੇ ਕੋਲ ਰੈਜ਼ੀਡੈਂਸ ਸਰਟੀਫਿਕੇਟ ਨਹੀਂ ਸੀਗਾ ਤਾਂ ਆਪਣੀ ਐਂਟਰੀ ਅੰਦਰ ਹੋਣ ਨਹੀਂ ਦਿੱਤੀ। ਬਾਕੀ ਮੇਰੇ ਯਾਰ ਦੋਸਤਾਂ ਨੇ ਆਪਣਾ ਹੱਲ ਕਰ ਲਿਆ, ਉਹਨਾਂ ਕੋਲ ਸਾਰੇ ਸਰਟੀਫਿਕੇਟ ਸੀਗੇ ਤੇ ਉਹ ਅੰਦਰ ਵਗ ਗਏ। ਹੁਣ ਉਹ ਅੰਦਰ ਦੇਖਦੇ ਆ ਕਿਹੜਾ ਰੇਸ ਕੱਢੂ ਉਹਨਾਂ ਚੋਂ। ਬਾਕੀ ਅੱਧੇ ਤਾਂ ਕੱਦ ਚੋਂ ਵੀ ਬਾਹਰ ਆਉਣਗੇ, ਮੈਨੂੰ ਪਤਾ। ਦੇਖਦੇ ਉਹਨਾਂ ਚੋਂ ਕਿਹੜਾ ਰੇਸ ਕੱਢੂਗਾ। ਆਉਣਗੇ ਉਹ ਦੂਜੇ ਗੇਟ ਆਉਣਗੇ, ਹੁਣ ਆਪਾਂ ਉਹ ਦੂਜੇ ਗੇਟ ਹੀ ਚੱਲਾਂਗੇ। ਤਾਂ ਉਹ ਦੇਖੋ, ਲਗਭਗ ਐਂਟਰੀ ਹੋਈ ਚੁੱਕੀ, ਐਂਟਰੀ ਹੋ ਚੁੱਕੀ ਆ ਬਸ ਸਾਰਿਆਂ ਦੀ। ਬਸ ਹੁਣ ਲਾਸਟ ਗਰੁੱਪ ਹੀ ਜਾਊਗਾ। ਤੋਂ ਇਹਨਾਂ ਸਾਰੇ ਇਹਨਾਂ ਨੇ ਅੰਦਰ ਵਾੜ ਲਏ, ਹੁਣ ਐਂਟਰੀ ਬੰਦ ਹੋ ਗਈ। ਤੁਹਾਨੂੰ ਦਿਖਾਉਂਦੇ ਉਧਰ ਗੇਟ ਕੰਨੀ ਕਰਕੇ ਐਂਟਰੀ ਬਿਲਕੁਲ ਬੰਦ ਹੋ ਚੁੱਕੀ ਹੈਗੀ ਤੇ ਹੁਣ 2 ਨੰਬਰ ਗੇਟ ਰਾਹੀਂ ਬਾਹਰ ਆਉਣਗੇ, 2 ਨੰਬਰ ਗੇਟ ਰਾਹੀਂ ਬਾਹਰ ਆਉਣਗੇ ਹੁਣ ਸਾਰੇ। ਜਿਨ੍ਹਾਂ ਨੇ ਰੇਸ ਕੱਢ ਲਈ ਉਹਨਾਂ ਨੇ ਉੱਥੇ ਹੀ ਰੱਖ ਲੈਣਗੇ ਤੇ ਜਿਨ੍ਹਾਂ ਤੋਂ ਰੇਸ ਨਹੀਂ ਨਿਕਲੀ ਉਹ 2 ਨੰਬਰ ਗੇਟ ਰਾਹੀਂ ਬਾਹਰ ਆਉਣਗੇ। ਆਪਾਂ ਹੁਣ 2 ਨੰਬਰ ਗੇਟ ਤੇ ਚੱਲਦੇ ਹਾਂ, ਦੇਖਦੇ ਹਾਂ ਆਪਣੇ ਨਾਲ ਦਾ ਕਿਹੜਾ ਕਿਹੜਾ ਰੇਸ ਕੱਢੂਗਾ ਤੇ ਕਿਹੜਾ ਕਿਹੜਾ ਰੇਸ ਨਹੀਂ ਕੱਢਦਾ। ਅਗਲਾ ਨੇ ਦੱਸਿਆ ਕਿ ਹਲੇ ਕੋਈ ਨਹੀਂ ਬਾਹਰ ਨਿਕਲਦਾ, 7 ਵਜੇ ਤੋਂ ਬਾਅਦ ਸਾਰੇ ਬਾਹਰ ਨਿਕਲਣਗੇ। ਆਹ ਅੰਕਲ ਵਰਗੇ ਇਹ ਫੋਨ ਜਮ੍ਹਾਂ ਕਰੀ ਜਾਂਦੇ ਹੈਗੇ ਤੇ ਫੋਨ ਦੀ ਪਰਚੀ ਦੇ 50 ਰੁਪਏ ਲੈਂਦੇ ਹੈਗੇ। ਆਪਾਂ ਨਾਨਕਸਰ ਗੁਰਦੁਆਰੇ ਵਿੱਚ ਚੱਲ ਰਹੇ ਆਂਗੇ। ਉੱਥੋਂ ਆਪਾਂ ਆ ਗਏ ਕਿਉਂਕਿ ਹੁਣ ਉਹ ਤਾਂ 6 ਵਜੇ ਤੋਂ 7 ਵਜੇ ਤੋਂ ਪਹਿਲਾਂ ਬਾਹਰ ਨਹੀਂ ਨਿਕਲਦੇ। ਤੇ ਆਪਾਂ ਨਾਨਕਸਰ ਗੁਰਦੁਆਰੇ ਵਿੱਚ ਹੁਣ ਚੱਲ ਕੇ ਫੋਨ ਚਾਰਜ ਲਾਉਣੇ ਆ। ਫੋਨ ਵੀ ਆਪਣਾ ਲੋ ਹੋਈ ਜਾਂਦਾ ਹੈਗਾ, ਫੋਨ ਵੀ ਆਪਣਾ ਲੋ ਹੋ ਗਿਆ। ਚਾਰਜ ਕਰਕੇ ਆਪਾਂ ਫਿਰ ਗੇਟ ਨੰਬਰ 2 ਕੋਲ ਜਾਵਾਂਗੇ, ਉੱਥੇ ਉਹ 2 ਕੁ ਘੰਟੇ ਨੂੰ ਬਾਹਰ ਆ ਜਾਣਗੇ। ਆਹ ਬੰਦੇ ਨੇ ਡਿੱਗ ਪਿਆ ਸੀਗਾ ਤੇ ਗੋਡਾ ਹੋ ਗਿਆ ਆਰਮੀ ਦੀ ਭਰਤੀ 'ਚ। ਉੱਥੇ ਬਹੁਤ ਧੱਕਾ ਕਰਦੇ ਹੈਗੇ। ਤੇ ਆਹ ਆਪਣਾ ਰਾਜੂ ਵਰਗੇ ਟੱਕਰੇ ਸੀ ਰਾਜੂ ਤੇ ਆਹ ਗੰਜੀ ਪੀਤੋ, ਤੇ ਗੰਜੀ ਪੀਤੋ ਵੀ ਡਿੱਗ ਪਿਆ। ਆਹ ਦੇਖੋ, ਗੋਡੇ ਚੜਾਈ ਬੈਠਾ ਗੰਜੀ ਪੀਤੋ। ਕਿਵੇਂ ਡਿੱਗ ਪਿਆ?
ਪਹਿਲੇ ਰਾਉਂਡ 'ਚ ਹੀ ਡੇਗਤਾ ਭੈਣ ਦੇ ਯਾਰਾਂ ਨੇ।
ਕਿਵੇਂ ਡਿੱਗ ਪਿਆ? ਡਿੱਗ ਵੀ ਕਿਵੇਂ ਪਿਆ ਕਿਹੜਾ?
ਉਹ ਡਿੱਗ ਕੇ ਭਰਾ, ਮਗਰੋਂ ਧੱਕਾ ਮਾਰਿਆ ਅਗਲੇ ਨੇ, ਬਗਾਨੇ ਪੁੱਤ ਨੇ।
ਧੱਕੇ ਤਾਂ ਹੀ ਮਾਰਦੇ ਹੁੰਦੇ ਆ ਫਿਰ।
ਠੀਕ ਹੈ, ਠੀਕ ਹੈ ਬਾਈ, ਓਕੇ।
ਠੀਕ ਆ, ਐ ਹੁੰਦੀ ਆ ਭਰਤੀ, ਮੈਂ ਵੀ ਦੇਖੀ ਆ, ਮੈਨੂੰ ਪਤਾ ਭਰਤੀਆਂ ਦੇਖੀਆਂ। ਆਹ ਦੇਖੋ ਵੀ ਸਾਰੇ ਮੁੜ ਕੇ ਆਉਣ ਲੱਗ ਗਏ।
ਮੂੰਹ ਕੁੱਟ ਇਹਨਾਂ ਦਾ।
ਅੱਜ ਆਹ ਬੰਦੇ ਉਹ ਆ ਜਿਨ੍ਹਾਂ ਤੋਂ ਰੇਸ ਨਹੀਂ ਨਿਕਲੀ ਸਾਰਿਆਂ ਤੋਂ।
ਚਲੋ ਹੁਣ ਆਪਾਂ ਬਾਹਰ ਚੱਲ ਕੇ ਦੇਖਦੇ ਆ ਮਾਹੌਲ ਕੀ ਆ। ਇੱਥੇ ਵੀ ਆਪਾਂ ਨਾ ਗੁਰਦੁਆਰੇ ਵਿੱਚ ਨੀਂਦ ਆ ਗਈ ਸੀ। ਆਪਾਂ ਨੂੰ ਇੱਥੇ ਆਪਣਾ ਭਰਾ ਰਾਜੂ ਟੱਕਰ ਗਿਆ ਸੀਗਾ, ਇੱਥੇ ਸੌਂ ਗਏ ਸੀਗੇ। ਆਪਾਂ ਨੂੰ ਇਹਨੇ ਮੋਬਾਈਲ ਮੇਰਾ ਚਾਰਜ ਕਰਕੇ ਦਿੱਤਾ ਵਿਚਾਰੇ ਨੇ, ਆਪ ਹੀ ਲਾ ਲੂ ਫੁੱਲ ਕਰਕੇ ਰਾਤ ਚਾਰਜ। ਇਹਨੂੰ ਪਤਾ ਸੀ ਵੀ ਮੁੰਡਾ ਵੀ ਵੀਡੀਓ ਬਣਾਏ। ਤੇ ਹੁਣ ਆਪਾਂ ਚੱਲ ਰਹੇ ਆਂਗੇ ਅੱਗੇ, ਦੇਖ ਰਹੇ ਆਂ ਵੀ ਕਿਹੜਾ ਕਿਹੜਾ ਆ ਗਿਆ ਤੇ ਕੀ ਮਾਹੌਲ ਹੈਗਾ।
ਹਾਂ, ਕੀ ਹੋ ਗਿਆ ਉਹ ਤੁਹਾਡੇ ਹੁਣ?
ਬਈ ਬੰਦਿਆਂ ਦੇ ਗੋਡੇ ਚੜ ਗਏ ਉੱਥੇ, ਧੱਕੇ ਬਹੁਤ ਵੱਜਦੇ ਹੈਗੇ ਆ। ਇਹਨਾਂ ਦੇਖ ਲੈ ਮੁੰਡੇ ਆਉਣ ਲੱਗ ਗਏ ਬਈ। ਆ ਸਾਰੇ ਭਰਤੀ ਵਾਲੇ ਮੁੰਡੇ ਹੈਗੇ, ਇਹਨਾਂ ਤੋਂ ਰੇਸ ਰੂਸ ਨਹੀਂ ਨਿਕਲੀ, ਇਹਨਾਂ ਨੂੰ ਵਾਪਸ ਆ ਗਏ ਤਾਂ ਕਰਕੇ। ਜੋੜਾ ਘਰ ਵਿੱਚ ਆਹ ਦੇਖੋ ਆਪਣਾ ਹਰਪ੍ਰੀਤ ਵੀ ਭਰਤੀ ਦੇਖਣ ਆਇਆ ਸੀ, ਇਹ ਤੋਂ ਵੀ ਨਹੀਂ ਰੇਸ ਨਿਕਲੀ। ਦੇਖੋ ਬਈ ਆਰਮੀ ਵਾਲੇ ਮੁੰਡੇ ਸਾਰੇ ਵਾਪਸ ਆਈ ਜਾਂਦੇ ਆ, ਹਜੇ ਆਪਣੇ ਜਵਾਨ ਨਹੀਂ ਆਏ, ਉਹਨਾਂ ਨੂੰ ਉਡੀਕੀ ਜਾਂਦੇ ਹੈਗੇ। ਆਹ ਦੇਖੋ, ਆਹ ਤਾਂ ਪੁਲ ਚੜ੍ਹਦੇ ਆ, ਲੁਧਿਆਣੇ ਤੋਂ ਸਭ ਤੋਂ ਵੱਧ ਪੁਲ ਆ ਗਏ। ਆ ਇੱਥੇ ਫੁੱਲ ਬੂਟੇ ਵੇਚਦੇ ਆ, ਗਮਲੇ ਗੁਮਲੇ। ਆਹ ਦੇਖੋ ਆਪਾਂ ਗੁਰਦੁਆਰੇ ਚੋਂ ਬਾਹਰ ਫਿਰਦੇ ਆਂਗੇ। ਆ ਗਿਆ ਰਾਜੂ, ਚੱਲ ਗਏ।
ਚੱਲ ਚੱਲ, ਆ ਬਈ ਯਾਰ ਕਹਿੰਦਾ ਬਣਾਇਆ ਕਰਨਾ ਮੇਰਾ ਬਣਾਈ ਨਾ ਉਹ ਬਈ ਦਾ ਉਹ ਬਈ।
ਆ ਮੁੰਡੇ ਜਿਨ੍ਹਾਂ ਤੋਂ ਰੇਸ ਨਹੀਂ ਨਿਕਲੀ, ਇਹ ਹੁਣ ਘਰ ਦੀ ਬੱਸ ਫੜਨਗੇ ਤੇ ਜਿਹੜੇ ਰੇਸ ਨਿਕਲ ਗਏ ਉਹਨਾਂ ਦਾ ਮੈਡੀਕਲ ਹੋਊਗਾ, ਹੁਣ ਉਹ ਇੱਥੇ ਹੀ ਰਹਿਣਗੇ। ਆਹ ਗੁਰਦੁਆਰਾ ਸਾਹਿਬ ਆ। ਆਵਾਜਾਈ ਵੀ ਬਹੁਤ ਆਉਣ ਲੱਗ ਗਈ ਬਈ ਹੁਣ। ਹਰਪ੍ਰੀਤ ਵੀ ਸੀਗਾ, ਹਰਪ੍ਰੀਤ ਤੀਜੇ ਗਰੁੱਪ ਸੀਗਾ। ਕਿੰਨੇ ਗਰੁੱਪ ਹਰਪ੍ਰੀਤ, ਤੁਹਾਡੇ ਗਰੁੱਪ 'ਚ ਕਿੰਨੇ ਬੰਦੇ ਫੜੇ ਆ?
6 6।
ਇਹਨਾਂ ਦੇ ਗਰੁੱਪ 'ਚ 6 ਬੰਦੇ ਫੜੇ ਹੈਗੇ ਤੀਜੇ ਗਰੁੱਪ 'ਚੋਂ। ਆਪਣੇ ਬੰਦੇ ਹਜੇ ਆਏ, ਉਹਨਾਂ ਨੂੰ ਉਡੀਕੀ ਜਾਂਦੇ ਹੈਗੇ, ਦੇਖਦੇ ਆ ਉਹ ਕੀ ਰੰਗ ਲਾ ਕੇ ਆਉਣਗੇ। ਵਾਲ ਜੇ ਉਹ ਹੋਏ ਪਏ ਆ ਨਾ ਕਟਾਉਣ ਵਾਲੇ। ਲੁਧਿਆਣੇ ਦੀ ਨਹਿਰ ਆ ਜੀ, ਤੇ ਆਹ ਨਹਿਰ ਵਿੱਚ ਤੁਸੀਂ ਗੰਦ ਦੇਖੋ ਕਿੰਨਾ ਗੰਦ। ਇਹ ਗਲਤ ਗੱਲ ਆ ਜੀ, ਨਹਿਰ ਵਿੱਚ ਕੂੜਾ ਕਰਕਟ ਨਹੀਂ ਸੁੱਟਣਾ ਚਾਹੀਦਾ। ਧਿਆਨ ਰੱਖਿਆ ਕਰੋ ਇਹ ਜਿਹੀਆਂ ਗੱਲਾਂ, ਨਹਿਰਾਂ ਸਾਫ਼ ਕਰਨੀਆਂ ਚਾਹੀਦੀਆਂ। ਆਹ ਦੇਖੋ ਆਰਮੀ ਵਾਲੇ ਮੁੰਡੇ ਜਾ ਰਹੇ ਹੈਗੇ ਹੁਣ ਭਰਤੀ ਭੁਰਤੀ ਦੇਖ ਲਈਏ, ਨਹੀਂ ਹੋ ਸਕੇ, ਟ੍ਰੈਫਿਕ ਬਹੁਤ ਵੱਧ ਗਿਆ। ਆਹ ਦੇਖੋ ਆਹ ਅੰਡਰਗਰਾਉਂਡ ਪੁਲ ਕੱਢਿਆ ਹੋਇਆ ਇਹਨਾਂ ਨੇ। ਦੇਖਦੇ ਆ ਹੁਣ ਆਪਣਾ ਵੀ ਆਪਣੇ ਚੋਬਰ ਆ ਗਏ ਕਿ ਨਹੀਂ ਅੱਗੇ ਚੱਲ ਕੇ। ਆਹ ਬਾਈ ਇੱਧਰਲੀ ਸਾਈਡ ਫੁੱਲ ਬੂਟੇ ਵੀ ਵੇਚ ਰਹੇ ਹੈਗੇ ਤੇ ਗਮਲੇ ਵੀ ਬਹੁਤ ਸੋਹਣੇ ਆ ਇੱਥੇ, ਫੁੱਲ ਸੋਹਣੇ ਆ ਬਾਈ ਬੂਟੇ।
ਲੈ ਕੇ ਜਾਣ ਨੂੰ ਤਾਂ ਜੀ ਕਰਦਾ, ਪਰ ਦੂਰ ਬਹੁਤ ਜਾਣਾ ਸੀ, ਤਾਂ ਕਰਕੇ। ਆਹ ਬੂਟੇ ਗਮਲੇ 'ਚ ਕਿੰਨੇ ਸੋਹਣੇ ਲੱਗਦੇ ਹੈਗੇ, ਨਹੀਂ ਲੈ ਕੇ ਜਾ ਸਕਦੇ। ਚਲੋ ਜੀ, ਹੁਣ ਆਪਾਂ ਵੱਧਦੇ ਹਾਂ ਅੱਗੇ, ਜਿੱਥੇ ਭਰਤੀ ਹੋਈ ਜਾਂਦੀ ਹੈਗੀ, ਉਹ ਦੇਖਦੇ ਹਾਂ ਆਪਣੇ ਚੋਬਰ ਆ ਗਏ ਕਿ ਨਹੀਂ। ਜੀ, ਪੰਜ ਗਰੁੱਪ ਪਏ ਆਗੇ ਅੰਦਰ, ਪੰਜ ਗਰੁੱਪਾਂ ਵਿੱਚ ਆਪ ਜਵਾਨ ਆ। ਦੇਖਦੇ ਹਾਂ, 2 ਨੰਬਰ ਗੇਟ ਕੋਲ ਜਾਂਦੇ ਆਗੇ, ਉੱਥੇ ਪਤਾ ਲੱਗੂਗਾ ਜਿੱਤੇ ਵੀ ਕਿਹੜਾ ਰੇਸ ਕੱਢ ਕੇ ਆਇਆਗਾ। ਤੇ ਹੁਣ ਆਪਾਂ ਚੱਲੇ ਹਾਂ ਅੱਗੇ। ਅੰਕਲ ਕੋਲ ਬੈਠੇ ਹੁਣ ਆਪਾਂ, ਅੰਕਲ ਕੋਲ ਚਾਹ ਪੀਨੇ ਆਗੇ, ਚਾਹ ਬਣਾਈ ਜਾਂਦਾ ਅੰਕਲ। ਆਪਣੇ ਕੋਲ ਕੈਸ਼ ਹੈ ਨਹੀਂ, ਅੰਕਲ ਕੋਲ ਗੂਗਲ ਪੇ ਨਹੀਂ ਚੱਲਦਾ। ਆਪਾਂ ਆਹ ਬੰਦਾ ਖੜਾ, ਇਹ ਤੋਂ ਕੈਸ਼ ਲੈਣੇ ਆਗੇ ਉਹ ਕਰਕੇ। ਅੰਕਲ ਤੋਂ ਆਜੂ ਪੀ ਲਈ, ਹੁਣ ਆਪਾਂ ਚੱਲਦੇ ਹਾਂ 2 ਨੰਬਰ ਗੇਟ ਕੋਲ। ਇੱਥੇ ਲੁਧਿਆਣੇ 'ਚ ਇੱਥੇ 80% ਹਿੰਦੂ ਲੋਕ ਆ ਗਏ, ਪੰਜਾਬੀ ਇੱਥੇ ਘੱਟ ਹੀ ਆ। ਚਲੋ ਜੀ, ਆਪਾਂ ਹੁਣ 2 ਨੰਬਰ ਗੇਟ ਕੋਲ ਚੱਲਦੇ ਹਾਂ। ਇਹ ਵੀ ਆਪਣੇ ਮੁੰਡੇ, ਕੀ ਬਣਿਆ ਦੱਸ ਪਹਿਲਾਂ?
ਰੇਸ ਨਹੀਂ ਲੱਗੀ ਬਸ।
ਗੋਡੇ ਗੁੱਡੇ ਤਾਂ ਨਹੀਂ ਛਿਲਾਏ? ਬਹੁਤ ਬੰਦੇ ਦੇ ਗੋਡੇ ਛਿੱਲੇ ਗਏ ਆ, ਮੈਂ ਦੇਖੇ ਆ। ਹੈਗਾ ਜੀ, ਇਹਦੇ ਤਾਂ ਬਚ ਗਏ ਬਈ ਗੋਡੇ।
ਪਾਣੀ ਦੇ ਯਾਰ।
ਆਇਆ ਸੀ ਬਈ ਇਹਨਾਂ ਤੋਂ ਰੇਸ ਨਹੀਂ ਲੱਗੀ, ਇਹਦੇ ਗੋਡੇ ਗੁੱਡੇ ਤਾਂ ਬਚ ਗਏ। ਨਹੀਂ, ਬਹੁਤ ਜਣਿਆਂ ਨੇ ਛਿਲਾਏ ਆ ਕੇ ਦੇਖਿਆ ਮੈਂ। ਹੁਣ ਆਪਾਂ 2 ਨੰਬਰ ਗੇਟ ਕੋਲ ਜਾਈ ਜਾਂਦੇ ਆ, ਭੁਪਿੰਦਰ ਤੇ ਇੰਦਰ, ਉਹਨਾਂ ਨੇ ਦੇਖਦੇ ਆ। ਭੁਪਿੰਦਰ ਦਾ ਮੈਨੂੰ ਆਇਆ ਵੀ ਲਾ ਜੂਗਾ ਰੇਸ, ਬਾਕੀ ਦੇਖਦੇ ਆ। ਇੰਦਰ ਦਾ ਤਾਂ ਪਤਾ ਹੀ ਆ ਮੈਨੂੰ। ਖੜੇ ਮੁੰਡੇ ਜਿਨ੍ਹਾਂ ਤੋਂ ਰੇਸ ਨਹੀਂ ਲੱਗੀ, ਆ ਆਉਂਦੇ ਆ ਉਹ ਸਾਈਡ ਤੇ ਤੁਰੇ। ਉਹ ਉੱਥੇ ਗਾਂਹ 2 ਨੰਬਰ ਗੇਟ, ਆਪਾਂ ਉੱਥੇ ਜਾਣਾ ਹੁਣ। ਆ ਦੇਖੋ ਜੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਦੂਜਾ ਗੇਟ, ਤੇ ਇੱਥੋਂ ਦੀ ਬਾਹਰ ਆਉਣਗੇ ਉਹ। ਅੱਠਵਾਂ ਗਰੁੱਪ ਆ ਉਹਨਾਂ ਦਾ, ਛੇਵਾਂ ਲੱਗਿਆ ਹਲੇ, ਸੱਤਵਾਂ ਲੱਗੂਗਾ, ਫੇਰ ਅੱਠਵਾਂ ਲੱਗੂਗਾ। ਹਜੇ ਲੱਗ ਜੂ ਉਹਨਾਂ ਨੂੰ ਘੰਟਾ ਬਾਹਰ ਆਉਣ ਚ। ਇੱਕ ਤਾਂ ਸ਼ੋਰ ਸ਼ਰਾਬਾ ਵਾਲਾ ਹੋ ਰਿਹਾ। ਆਹ ਗੱਡੀਆਂ ਵੀ ਇੱਥੇ ਸਾਰੀਆਂ ਤਕੜੀਆਂ ਹੈਗੀਆਂ, ਮਾੜੀ ਨਹੀਂ ਕੋਈ ਮਿਲਣੀ। ਆਹ ਫੋਰਚੂਨਰ ਆਉਣ ਲੱਗ ਗਏ ਬਾਹਰ ਬਈ। ਐਚ ਤਾਂ ਲੱਗਦਾ ਹੈ ਨਹੀਂ ਆਪਣੇ ਮੁੰਡੇ ਸੱਤਵੇਂ ਗਰੁੱਪ 'ਚ ਵੀ। ਨਹੀਂ ਹੈਗੇ ਆਪਣੇ ਮੁੰਡੇ, ਅੱਠਵੇਂ ਗਰੁੱਪ 'ਚ ਆ ਗਏ ਉਹ, ਇਦੋਂ ਅਗਲੇ ਗਰੁੱਪ 'ਚ ਆਉਣਗੇ ਬਾਹਰ। ਜੇ ਰੇਸ ਕੱਢ ਗਏ ਤਾਂ ਵਧੀਆ ਗੱਲ ਆ, ਉਹਨਾਂ ਨੂੰ ਰੱਖਣਗੇ ਉੱਥੇ ਹੀ, ਨਹੀਂ ਫਿਰ ਬਾਹਰ ਦਾ ਪੱਕੀ ਆ ਜਾਂਦਾ ਫੌਜੀਆਂ ਦਾ ਟਰੱਕ ਅੰਦਰ। ਇਹ ਲੈ ਕੇ ਜਾਊਗਾ ਜਿਹੜਾ ਭਰਤੀ ਹੋ ਗਿਆ ਮੈਡੀਕਲ ਕਰਨ ਲਈ। ਸਟੋਰ ਮਿਲਿਆ ਤਾਂ ਆਪਾਂ ਕੁਛ ਖਾਣ ਨੂੰ ਫੜਦੇ ਆਂਗੇ। ਆਹ ਆਪਾਂ ਤੋੜ ਦਾਂਗੇ, ਇੱਕ ਆਹ ਲੈਣਾ ਆਪਾਂ।
ਆਪਣਾ ਕਰਾਰਾ ਜਿਹਾ ਖਾਣ ਨੂੰ ਜੀ ਕਰਦਾ ਸੀਗਾ ਬਸ, ਆਪਾਂ ਆਹ ਲੈਤਾ ਗਾ। ਤੁਹਾਨੂੰ ਯੂਨੀਵਰਸਿਟੀ ਦਾ ਗੇਟ ਦਿਖਾਉਣਾ ਹੈ, ਬਹੁਤ ਮਸ਼ਹੂਰ ਯੂਨੀਵਰਸਿਟੀ ਹੈ, ਦੂਜਾ ਗੇਟ ਹੈ ਇਹਦਾ, ਐਗਰੀਕਲਚਰ ਯੂਨੀਵਰਸਿਟੀ, ਬਹੁਤ ਮਸ਼ਹੂਰ ਯੂਨੀਵਰਸਿਟੀ ਆ ਬਈ ਇਹ। ਇੱਥੇ ਲੋਕ ਦੂਰੋਂ ਦੂਰੋਂ ਪੜ੍ਹਨ ਆਉਂਦੇ ਹੈਗੇ, ਐਡਮਿਸ਼ਨ ਵੀ ਇੱਥੇ ਬਹੁਤ ਔਖੀ ਮਿਲਦੀ ਹੈਗੀ। ਰੋਡ ਤੇ ਆ ਇਹ। ਤੇ 10ਵਾਂ ਗਰੁੱਪ ਬਾਹਰ ਆ ਗਿਆ ਤੇ ਲਾਸਟ ਗਰੁੱਪ ਰਹਿ ਗਿਆ, ਸ਼ਾਇਦ ਉਹਦੇ ਵਿੱਚ ਆਪਣੇ ਜਵਾਨ ਹੋਣ। ਆਹ ਦੇਖੋ ਟ੍ਰੈਫਿਕ ਵੀ ਬਹੁਤ ਆ ਲੁਧਿਆਣੇ 'ਚ। ਤੇ ਇੱਥੇ ਕਹਿੰਦੇ ਬਠਿੰਡੇ ਦੇ ਬਹੁਤ ਘੱਟ ਲੋਕ ਭਰਤੀ ਦੇਖਣ ਆਏ ਹੈਗੇ ਇੱਥੇ, ਇਹਨਾਂ ਦਾ ਕਹਿਣਾ ਹੈਗਾ ਲੋਕਾਂ ਦਾ, ਇਹਨਾਂ ਦਾ ਆਟੋ ਵਾਲਿਆਂ ਦਾ। 11ਵੇਂ ਇੱਕ ਗਰੁੱਪ ਵਿੱਚ 100 ਬੰਦਾ ਸੀਗਾ ਤੇ ਮਤਲਬ 1100 ਬੰਦਾ ਹੀ ਆਇਆ ਹੈਗਾ। ਕਿੰਨੇ ਗੇੜੇ ਲਾਏ ਹੋਏ?
ਤਿੰਨ।
ਤਿੰਨ ਗੇੜੇ ਲੱਗ ਗਿਆ। ਤੇ ਇੰਦਰ ਨੇ ਕਿੰਨੇ ਲਾਇਆ?
ਤਿੰਨ ਹੀ।
ਤੇ ਭੈਣ ਮਾੜਾ ਜਿਹਾ ਵੱਧ ਭੱਜ ਲੈਂਦੇ, ਲਾ ਦਿੰਦੇ ਜਾਣ।
ਓਏ ਜਾਣ ਉਹੀ ਮੈਂ ਤੈਨੂੰ ਪਹਿਲਾਂ ਤਾਂ ਦੱਸਤਾ ਸੀਗਾ ਵੀ ਉੱਥੇ ਵੀ ਜਦੋਂ ਆਈ ਉੱਥੇ ਘਰੇ ਲਾਏ ਸੀਗੇ। ਇੰਨੀ ਲੱਗਦੇ ਓਏ ਤਿੰਨ, ਤੀਜੇ ਤੋਂ ਤੀਜੇ ਚੋਂ ਬਈ ਉਹੀ ਲਾਉਂਦਾ ਜਿਹਦੀ ਹੈਗੀ ਆ 7 6-7 ਮਹੀਨੇ ਪ੍ਰੈਕਟਿਸ। ਉਹਦੇ ਬਾਅਦ ਚ ਸਟਰੈਂਥ ਹੀ ਨਹੀਂ ਵੱਜਦੀ ਬਈ ਬੰਦੇ ਦੀ।
ਤੇਰੀ ਕਿੰਨੇ ਮਹੀਨੇ ਪ੍ਰੈਕਟਿਸ ਆ?
ਮੇਰੀ ਇੱਕ ਦਿਨ ਦੀ ਸੀ ਸੌਣ ਲੱਗੀ, ਗੁਰਦੁਆਰੇ ਬੈਠੇ ਆਪਾਂ।
ਤੇ ਤੂੰ ਕਿੰਨੇ ਲਾਇਆ ਓਏ? ਹੈਂ, ਉੱਚੀ ਬੋਲ, ਬੰਦ ਕਰ। ਕਿੰਨੇ ਲਾਇਆ?
ਚਾਰ।
ਕਿੰਨੇ ਕੁ ਮੀਟਰ ਰਹਿ ਗਈ ਸੀਗੀ? 150? 150 ਮੀਟਰ ਰਹਿ ਗਈ ਸੀ ਬਈ। ਇਹਨੇ ਦੋ ਵਾਰ ਰੇਸ ਕੱਢੀ ਆ ਪਹਿਲਾਂ ਬੰਦੇ ਨੇ। ਹੁਣ ਕੀ ਹੋ ਗਿਆ ਸੀ ਓਏ?
ਸਾਡੇ ਤਾਂ ਇੱਕ ਬੰਦੇ ਨੇ ਮਰਾਤਾ ਯਾਰ, ਉਹ ਬਾਹਲਾ ਭੈੜਾ ਐਥਲੀਟ ਸੀਗਾ, ਸਤਨਾਮ ਦੇ ਇੱਧਰ ਹੀ ਸੀਗਾ ਕੋਈ। ਸਤਨਾਮ ਨੇ ਪਹਿਲੇ ਦੱਸਤਾ ਸੀ। ਅਸੀਂ ਅਜੇ ਢਾਈ ਪਤਾ ਨਹੀਂ ਤੀਜੇ ਗੇੜੇ ਤੇ ਫਿਰਦੇ ਸੀ, ਉਧਰ ਯਾਰ ਨੇ ਮਾਰ ਵੀ ਦਿੱਤੀ ਰੇਸ, ਉਹਦੇ ਕਰਕੇ ਸਾਰਿਆਂ ਨੇ ਖਿੱਚਤੀ ਤੇ ਉਹਦੇ ਕਰਕੇ ਸਾਡਾ ਸਾਰਾ ਗਰੁੱਪ ਹੀ ਬਾਹਰ ਨੂੰ ਤੁਰਿਆ ਆ, ਥੋੜੇ ਜਾਣੇ ਚੱਕੇ ਆ ਤਾਂ ਕਰਕੇ। ਉਹਨੂੰ ਕਿਹਾ ਵੀ ਸੀ ਵੀ ਬਾਈ ਬਾਹਲਾ ਨਾ ਖਿੱਚਿਓ, ਜਿਹੜੇ ਨਾਲ ਦੇ ਸੀ।
ਇੰਦਰ ਵੀ ਤੇਰੇ ਵਾਲੇ ਗਰੁੱਪ 'ਚ ਸੀਗਾ?
ਹਾਂ, ਉਹ ਸਾਡਾ ਗਰੁੱਪ ਹੋਰ ਸੀਗਾ, ਸਾਨੂੰ ਐਂਡ ਵਾਲੇ ਚ ਵਾੜਤਾ ਜਾਵਾਂ। ਨਹੀਂ ਜੇ ਪਹਿਲਾਂ ਵਾਲੇ ਚ ਆਉਂਦਾ ਨਾ, ਉਹ ਚ ਪਤਾ 26 ਜਣੇ ਚੱਕੇ ਸੀ, 26, ਤੇ ਉਹ ਚ ਵਗ ਜਾਂਦੇ ਵਧੀਆ। ਸਾਡਾ ਗਰੁੱਪ ਹੀ ਚੇਂਜ ਕਰ, ਅਸੀਂ ਮੂਤਨ ਵਗ ਗਏ।
ਚੱਲ ਚੱਲਦੇ ਆਂ। ਹਾਂਜੀ ਦੋਸਤੋ, ਆਪਾਂ ਹੁਣ ਗੁਰਦੁਆਰੇ 'ਚ ਖੜੇ ਆ।
ਗੁੱਲ ਤਾਂ ਕਰ ਲਾ ਵੀ ਆ ਕੇ।
ਆਪਣੇ ਇੱਕ ਬੰਦੇ ਤੋਂ ਵੀ ਰੇਸ ਨਹੀਂ ਨਿਕਲੀ। ਚੱਲ ਕੋਈ ਗੱਲ ਨਹੀਂ, ਅਗਲੀ ਭਰਤੀ ਦੇ ਰੇਸ ਕੱਢਾਂਗੇ, ਕੱਢਾਂਗੇ ਨਾ ਕਾਸ ਰੇਸ।
ਪੀਣੀ ਆ ਤਾਂ ਦੱਸੋ।
ਚਾਹ ਵੀ ਪੀਣੀ ਆ, ਰੇਸ ਅਗਲੀ ਭਰਤੀ 'ਚ ਕੱਢਣੀ ਆ।
ਬਾਗ ਜਾ ਯਾਰ, ਕੜਛੇ ਨਾ ਖਾਣੀ, ਬਾਗ ਜਾ।
ਦੇਖ ਵੀ ਯਾਰ, ਸਾਰਿਆਂ ਦੇ ਮੂੰਹ ਲੱਗੇ ਪਏ ਆ, ਆਹ ਦੇਖ ਲਾ। ਚਲ ਆਪਾਂ ਗਾਂਹ ਚੱਲਦੇ ਆ ਹੁਣ ਘਰੇ। ਵਾਲਿਆਂ ਨੇ ਆਹ ਮੋਹਰ ਲਾਈ ਆ, ਫੇਲ ਇਨ ਰਨ। ਕੋਈ ਗੱਲ ਨਹੀਂ, ਅਗਲੀ ਵਾਰ ਜੱਟਾ ਕਰਾਂਗੇ।
ਕੋਈ ਗੱਲ ਨਹੀਂ, ਚਾਹ
ਹੋਰ ਅਗਲੀ ਵਾਰ ਰੇਸ ਕੱਢਣੀ ਆ ਤੇ ਤਿਆਰੀ ਕਰਨੀ ਆਪਾਂ, ਠੀਕ ਆ?
ਸੁੱਕਾ ਸਮਾਨ ਘੋਲਿਆ ਹੋਇਆ ਵਿੱਚ ਆਪਾਂ ਜਾ ਕੇ ਚਾਹ ਚੁ ਪੀ ਕੇ ਫਿਰ ਆਪਾਂ ਰੇਸ ਲਾਵਾਂਗੇ ਦੁਬਾਰਾ।
ਠੀਕ ਆ। ਨਾਨਕਸਰ ਵਿੱਚ ਚਾਹ ਦਾ ਲੰਗਰ ਛਕ ਰਹੇ ਆ ਬੈਠ ਕੇ। ਆ ਦੇਖੋ ਜੀ ਗੁਰਦੁਆਰਾ ਨਾਨਕਸਰ ਗੁਰਦੁਆਰਾ, ਚਾਹ ਦਾ ਲੰਗਰ ਛਕ ਰਹੇ ਆ ਆਪਾਂ। ਸਰ ਗੁਰਦੁਆਰੇ ਚੋਂ ਆਪਾਂ ਨਾਨਕਸਰ ਗੁਰਦੁਆਰੇ ਚੋਂ ਬਾਹਰ ਨਿਕਲ ਗਏ ਆ। ਆ ਜਾਂਦੇ ਆਪਣੇ ਨਾਲ ਦੇ। ਵਿਸ਼ਾਲ ਮੈਗਾ ਮਾਰਟ, ਇਹਦੇ ਵਿੱਚ ਜਾ ਰਹੇ ਹਾਂ ਅਸੀਂ ਹੁਣ। ਆ ਭੁਪਿੰਦਰ ਨੇ ਕੋਈ ਲੋਅਰ ਲੂਰ ਲੈਣੀ ਆ, ਇਹਨੂੰ ਲੈ ਕੇ ਜਾਂਦੇ ਹੈਗੇ। ਕਹਿੰਦੇ ਨਹੀਂ ਚੱਲਣਾ ਬਾਈ, ਹੁਣ ਫੇਰ ਸਿੱਧਾ ਤੁਰ ਪਏ। ਉਹ ਇਹ ਬਹੁਤ ਵੱਡਾ ਗਾ ਵਿਸ਼ਾਲ ਮੈਗਾ ਮਾਰਟ ਲੁਧਿਆਣੇ ਦਾ, ਬਠਿੰਡੇ ਨਾਲੋਂ। ਬਾਬੂ ਪੇ ਹੋਏ।
ਖਾ ਲਾਂਗੇ ਕੁਝ ਮਿਲਿਆ, ਰੋਟੀਆਂ ਰੋਟੀਆਂ ਖਾ ਲਾਂਗੇ।
ਰੋਟੀਆਂ ਸਮੋਸੇ ਖਾਣੇ ਆ?
ਸਮੋਸਿਆਂ ਨਾਲ ਯਾਰ ਇਹਦਾ ਊਂ ਇਹਦਾ ਸਵਾਦ ਹੀ ਆ ਯਾਰ, ਢਿੱਡ ਭਰਨਾ ਆਪਾਂ, ਐਨਰਜੀ ਤਾਂ ਪਹਿਲਾਂ ਹੀ ਲੋ ਹੋਈ ਆਪਣੀ।
ਚਲੋ ਬਈ ਆਪਾਂ ਹੁਣ ਪਹਿਲਾਂ ਕੁਝ ਖਾਣੇ ਆਗੇ, ਪਹਿਲਾਂ ਬਾਜ਼ਾਰ 'ਚ ਆਏਗੇ, ਬਾਅਦ 'ਚੋਂ ਖਾਵਾਂਗੇ ਬਾਜ਼ਾਰ 'ਚੋਂ ਆ ਕੇ ਕੁਝ। ਬਾਜ਼ਾਰ ਵੱਲ ਜਾ ਰਹੇ ਹੈਗੇ ਪੈਦਲ। ਆਪਾਂ 4-5 ਕਿਲੋਮੀਟਰ ਪੈਦਲ ਯਾਤਰਾ ਕਰ ਚੁੱਕੇ ਹੈਗੇ।
ਹੈ ਓਏ।
ਤੇ ਇੱਥੇ ਸਿਟੀ ਇਹ ਕਲੀਨ ਵੀ ਬਹੁਤ ਆ ਲੁਧਿਆਣਾ।
ਲਗਜ਼ਰੀ
ਗੰਦ ਗੁੰਦ ਕਿੱਥੇ ਨਹੀਂ, ਲਗਜ਼ਰੀ ਵੀ ਬਹੁਤ ਹੈਗੀ।
ਛੋਟੀਆਂ ਗੱਡੀਆਂ ਵੀ ਕੋਈ ਨਹੀਂ।
ਛੋਟੀਆਂ ਗੱਡੀਆਂ ਤਾਂ ਕੋਈ ਕੋਈ ਦੀਂਦੀਆਂ ਇੱਥੇ।
ਹੈ ਓਏ।
ਆਹ ਦੇਖੋ ਸਿਮ ਵੇਚਣ ਵਾਲਾ ਬੈਠਾ।
ਐਂ ਲੱਗਦਾ ਸੀ ਕੋਈ ਰਜਾਈ ਲਪੇਟਦੇ।
ਚਲੋ ਹੁਣ ਅਸੀਂ ਚੌੜੇ ਬਾਜ਼ਾਰ ਚੱਲ ਕੇ ਤੁਹਾਨੂੰ ਦਿਖਾਉਣੇ ਹੈਗੇ ਉੱਥੋਂ ਦਾ ਕੀ ਆ ਮਾਹੌਲ।
ਰਾਤ ਦਾ ਐਂ।
ਚੌੜਾ ਬਾਜ਼ਾਰ ਬਈ ਬਾਹਲੀ ਦੂਰ ਹੈ, ਇੱਥੇ ਆਵਾਜ਼ ਵੀ ਨਹੀਂ ਸੁਣ ਰਹੀ। ਆਪਾਂ ਹੁਣ ਬੱਸ ਸਟੈਂਡ ਹੀ ਜਾਂਦੇ ਆ, ਬੱਸ ਸਟੈਂਡ। ਹਨਾ, ਇੱਥੇ ਬਹੁਤ ਟ੍ਰੈਫਿਕ ਹੁੰਦਾ, ਬਹੁਤ ਆ, ਬਹੁਤ ਜ਼ਿਆਦਾ। ਤੁਸੀਂ ਦੇਖ ਹੀ ਸਕਦੇ ਹੋਵੋਗੇ, ਮੇਰੀ ਤੁਹਾਨੂੰ ਆਵਾਜ਼ ਵੀ ਨਹੀਂ ਸੁਣਾਈ ਦਿੰਦੀ ਹੋਣੀ। ਆ ਭੁਪਿੰਦਰ ਜਾਂਦਾ, ਭੁਪਿੰਦਰ ਹੁੰਦਾ ਟ੍ਰੈਫਿਕ ਨਾ। ਗੱਡੀਆਂ ਵੀ ਇੱਥੇ ਵੱਡੀਆਂ ਹੀ ਆਂਗਾ, ਨੋਵਾ ਛੋਟੀਆਂ ਮਿਲਣਗੀਆਂ ਨਹੀਂ। ਆਹ ਬੱਸ ਸਟੈਂਡ ਦਾ ਰਸਤਾ ਸਿੱਧਾ ਜੀ। ਇੱਧਰ ਦੇਖੋ,
ਬੱਸ ਸਟੈਂਡ ਦਾ ਉੱਧਰ ਰਹਿ ਗਿਆ।
ਇੱਧਰ ਪਾਰਕਿੰਗ 'ਚ ਬਹੁਤ ਸਾਰੇ ਸਾਧਨ, ਮੋਟਰ ਬਾਈਕਾਂ ਲੱਗਾਉਂਗਾ, ਉਹ ਉੱਥੋਂ ਤੱਕ ਹੈ, ਦੂਰ ਤੱਕ ਨਿਗਾਹ ਜਾਂਦੀ ਹੈ ਜਿੱਥੋਂ ਤੱਕ। ਤੇ ਇੱਧਰ ਇਹਦੇ ਬੱਸ ਸਟੈਂਡ ਹੈਗਾ। ਭੂਪੇ ਵਰਗੇ ਪਾਣੀ ਪੀ ਜਾਂਦੇ ਆ ਤੇ ਮੂੰਹ ਧੋ ਜਾਂਦੇ ਆ। ਬਾਅਦ ਚੋਂ ਤੁਹਾਨੂੰ ਅਸੀਂ ਬੱਸ ਸਟੈਂਡ ਦਿਖਾਉਣੇ ਹੈਗੇ।
ਓਏ ਤੂੰ ਤੇ ਪੰਗੇ ਵਾਲੇ ਲੈ ਲੈ।
ਲੁਧਿਆਣਾ ਦੇ ਬੱਸ ਸਟੈਂਡ 'ਚ ਪਹੁੰਚ ਗਏ ਆ ਤੇ ਆਪਾਂ ਢਾਬੇ ਤੋਂ ਕਿਸੇ ਤੋਂ ਰੋਟੀ ਰੋਟੀ ਖਾ ਕੇ ਆ ਕੇ ਫਿਰ ਬਠਿੰਡੇ ਵਾਲੀ ਬੱਸ ਚੜਾਂਗੇ। ਆ ਜਾਓ ਓਏ। ਢਾਬੇ ਤੇ ਬੈਠੇ ਆ ਤੇ ਆਪਾਂ ਇਹਨਾਂ ਤੋਂ, ਇਹਨਾਂ ਨੇ ਮੈਨੂ ਦਿੱਤਾ ਹੋਇਆ ਸਾਨੂੰ ਵੀ ਕੀ ਆਰਡਰ ਕਰਨਾ ਆਪਾਂ ਨੂੰ। ਦਿਖਾਈ ਮੈਨੂ ਆ ਗਿਆ। ਕੀ ਆਰਡਰ ਕਰਨਾ ਇਹ ਹੁਣ ਭੂਆ ਕਾਲ ਕਰਦਾ।
ਕਿਹੜੀ ਖਾਣਾ ਕਿਹੜਾ ਤੁਸੀਂ ਮੈਨੂੰ ਐ ਦੱਸੋ।
ਹੈਂ?
ਖਾਣਾ ਕੀ ਆ?
ਖਾਣਾ ਕੀ ਆ? ਆਲੂ ਪਰੌਠਾ ਕਿੰਨੇ ਦਾ?
ਆਪਣਾ ਤਾਂ ਹੋਟਲ ਹੀ ਇਹਨੂੰ ਪੁੱਛੋ।
30 ਦਾ।
ਖਾ ਲਓ ਫਿਰ। ਉਹ ਮੈਂ ਤਾਂ ਕਹਿਣਾ ਦਾਲ ਮੱਖਣੀ ਕਰਾਓ।
ਕਿੱਥੇ ਦਾਲ ਮੱਖਣੀ?
ਹੋ ਗਈ।
ਦਾਲ ਮੱਖਣੀ 80 ਰੁਪਏ ਪਲੇਟ।
ਦਾਲ ਮੱਖਣੀ 80 ਰੁਪਏ ਪਲੇਟ ਆ ਗਈ। ਆਪਾਂ ਬਈ ਉਹ ਤੋਂ ਦਾਲ ਮੱਖਣੀ ਕਹਿਦਾ ਬਾਈ ਨੂੰ ਤੇ ਰੋਟੀ ਰੋਟੀ ਕਹੇਗਾ, ਉਹ ਕਹਿੰਦਾ 8 ਰੁਪਈਆਂ ਦੀ ਰੋਟੀ ਆ, 80 ਰੁਪਈਆਂ ਦੀ।
80 ਰੁਪਏ ਦੀ ਅਗਲੀ ਦਾਲ ਮੱਖਣੀ।
ਕੋਈ ਨਹੀਂ ਫਿਰ 80 ਰੁਪਏ ਦੀ ਦਾਲ ਮੱਖਣੀ। ਦਾਲ ਮੱਖਣੀ ਆ ਗਈ ਤੇ ਰੋਟੀਆਂ ਆ ਗਈਆਂ। ਹੁਣ ਰੋਟੀਆਂ ਖਾਣੇ ਆਪਾਂ, ਬਾਅਦ ਚ ਆਪਾਂ ਬੱਸ ਸਟੈਂਡ ਜਾਵਾਂਗੇ ਸਿੱਧਾ। ਖਾ ਲਓ ਹਨਾ, ਖਾ ਲਓ। ਹੁਣ ਜੀ ਅਸੀਂ ਖਾਣਾ ਖਾ ਚੁੱਕੇ ਹਾਂ, ਖਾਣਾ ਆਪਣਾ ਹੋ ਚੁੱਕਿਆ ਤੇ ਹੁਣ ਆਪਾਂ ਬੱਸ ਸਟੈਂਡ ਵਿੱਚ ਜਾ ਰਹੇ ਹਾਂਗੇ ਲੁਧਿਆਣੇ ਦੇ। ਲੁਧਿਆਣੇ ਦਾ ਬੱਸ ਸਟੈਂਡ ਆ ਜੀ। ਆਪਾਂ ਹੁਣ ਬਠਿੰਡੇ ਵਾਲੇ ਕਾਊਂਟਰ ਤੇ ਜਾਣਾ, ਲੁਧਿਆਣੇ ਦਾ ਬੱਸ ਸਟੈਂਡ ਹੈਗਾ। ਉਹ ਕਹਿੰਦੇ ਬਠਿੰਡੇ ਵਾਲੀ ਗੱਡੀ ਅੱਗੇ ਆ, ਮੋੜ ਮੋੜ ਕੇ ਆਇਆ। ਆਹ ਦੇਖੋ ਜੀ, ਹੁਣ ਆਪਾਂ ਤੁਰ ਪਏ ਬਠਿੰਡੇ ਵਾਲੀ ਬੱਸ ਭਾਲਣ ਨੂੰ। ਵਾਲੀ ਬੱਸ ਮਿਲ ਗਈ, ਹੁਣ ਇਹਦੇ ਚੜਾਂਗੇ ਅਸੀਂ। ਆਹ ਦੇਖ ਲਓ ਬਈ, ਇਹ ਬਠਿੰਡੇ ਵਾਲਾ ਉਹ ਹੈਗਾ, ਉਹ ਲੁਧਿਆਣਾ ਉਹ ਹੈਗਾ ਬੱਸ ਸਟੈਂਡ। ਆਹ ਖੜੀ ਆ ਬਠਿੰਡੇ ਵਾਲੀ ਬੱਸ ਤੇ ਹੁਣ ਆਪਾਂ ਬੱਸ ਤੇ ਚੜਨਾ। ਬਈ ਆਪਾਂ ਬੱਸ ਬੈਠ ਚੁੱਕੇ ਹਾਂ।
ਮੈਂ ਕਿਹਾ ਆਈ ਕੁੜੀ ਦੇ ਐ।
ਬੱਸ ਪਹੁੰਚ ਚੁੱਕੇ ਹਾਂ ਤੇ ਹੁਣ ਬੱਸ ਤੁਰਨ ਹੀ ਲੱਗੀ ਹੈ। ਹੁਣ ਸਿੱਧਾ ਇਹ ਬੱਸ ਬਠਿੰਡੇ ਜਾਊਗੀ।
ਮਿੰਨੀ ਮੈਂ ਆਉਣਾ ਤਾਂ ਤੇਰੀ ਬੱਸ ਤੁਰ ਗਈ।
ਆਹ ਦੇਖੋ ਜੀ, ਬੱਸ ਤੁਰ ਪਈ ਲੁਧਿਆਣੇ ਤੋਂ। ਹਾਂਜੀ ਦੋਸਤੋ, ਅਸੀਂ ਬਠਿੰਡੇ ਬੱਸ ਸਟੈਂਡ 'ਤੇ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਜਾਂਦੇ ਹਾਂ ਘਰੇ। ਤੇ ਅਸੀਂ ਭਰਤੀ ਦੇ ਕੇ ਆਏ ਹਾਂ, ਪਰ ਉਹ 'ਚੋਂ ਕੋਈ ਸਾਡਾ ਬੰਦਾ ਸਿਲੈਕਟ ਨਹੀਂ ਹੋਇਆ। ਅਗਲੀ ਵਾਰ ਜ਼ਰੂਰ ਸਿਲੈਕਟ ਹੋਵਾਂਗੇ। ਸਾਡੀ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।